ਵਾਲਾ। ਤੇ ਕਦੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਬੰਦੇ ਦਾ ਆਪਾਂ ਇੰਨਾ ਕਰਾਂਗੇ, ਉਹ ਬੰਦਾ ਇੱਥੋਂ ਕੁ ਤੱਕ ਗਿਰ ਜੂਗਾ ਯਾਰ। ਬਾਕੀ ਕਹਿੰਦੇ ਐ ਹੈ ਨਹੀਂ ਖੜਨ। ਮੈਨੂੰ ਪਹਿਲਾਂ ਹੀ ਮੇਰੇ ਯਾਰ ਕਹੀ ਜਾਂਦੇ ਸੀਗੇ ਬਾਈ, ਉਹ ਡਿਊਜ਼ ਫਾਰ ਵਾਲੇ ਭਰਾ ਵੀ ਕਹੀ ਜਾਂਦੇ ਸੀ, ਗੱਗੂ ਭਰਾ ਹੁਣੇ ਵੀ ਕਹੀ ਜਾਂਦੇ ਸੀ ਕਿ ਲੱਕੀ ਕੋਈ ਫਾਇਦਾ ਨਹੀਂ, ਇਹ ਇੰਨੇ ਵਾਲੇ ਹੈ ਨਹੀਂ ਜਿੰਨਾ ਆਪਾਂ ਇਹਨਾਂ ਦਾ ਕਰੀ ਜਾਂਦੇ ਆ।
मैं इस फील्ड में कभी काम नहीं करूंगा। तो भाई अब मन ही करता है, मन नहीं करता है ये सब काम करने का, क्योंकि भाई इतनी बसड़ हो चुकी इस चीज में, लोग एक दूसरे को हराने के लिए पता नहीं किस हद तक गिर जाते हैं।
ਲੱਕੀ ਤੇ Guruveer ਦੀ ਜੋੜੀ ਵਿੱਚ ਪਈ ਦਰਾੜ। ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੋਵੇਗਾ ਕਿ Lucky Goldsmith ਨੇ ਲਾਈਵ ਆ ਕੇ Guruveer ਨੂੰ ਲੈ ਕੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ। ਲੱਕੀ ਦਾ ਕਹਿਣਾ ਹੈ ਕਿ ਜਿਸ ਵਿਅਕਤੀ ਦਾ ਉਸਨੇ ਪੂਰਾ ਸਾਥ ਦਿੱਤਾ, ਉਸੇ ਨੇ ਉਸ ਨਾਲ ਧੋਖਾ ਕੀਤਾ। ਫਿਲਹਾਲ ਲੱਕੀ ਨੇ ਸਿੱਧੇ ਤੌਰ ਤੇ Guruveer ਦਾ ਨਾਮ ਨਹੀਂ ਲਿਆ, ਪਰ ਉਸ ਦੀਆਂ ਗੱਲਾਂ ਤੋਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ ਵਾ ਕਿ ਇਸ਼ਾਰਾ Guruveer ਵੱਲ ਹੀ ਸੀ। ਤੁਸੀਂ ਵੀ ਦੇਖੋ ਇਹ ਵੀਡੀਓ।
ਕਦੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਬੰਦੇ ਦਾ ਆਪਾਂ ਇੰਨਾ ਕਰਾਂਗੇ, ਉਹ ਬੰਦਾ ਇੱਥੋਂ ਕੁ ਤੱਕ ਗਿਰ ਜੂਗਾ ਯਾਰ। ਚੱਲ ਸਾਡੀ ਲੜਾਈ ਹੋਈ, ਨਹੀਂ ਆਇਆ, ਕੋਈ ਚੱਕਰ ਨਹੀਂ ਯਾਰ। ਕਈ ਵਾਰੀ ਬੰਦੇ ਦਾ ਦਿਲ ਮਾੜਾ ਹੁੰਦਾ, ਬੰਦਾ ਲੜਾਈ ਝਗੜਾ ਨਹੀਂ ਦੇਖ ਸਕਦਾ ਸਾਜਣ, ਹਨਾ? ਤੇ ਬੰਦਾ ਨਹੀਂ ਆਇਆ, ਕੋਈ ਚੱਕਰ ਨਹੀਂ, ਪਰ ਤੇਰੇ ਨਾਲ ਇੰਨਾ ਟਾਈਮ ਰਹੇ ਹਨਾ, ਤੂੰ ਆਪਣੇ ਘਰੇ ਆਇਆ, ਆਪਾਂ ਤੇਰੇ ਘਰੇ ਆਏ, ਠੀਕ ਆ? ਸਬੂਤਾਂ ਦੇ ਦਮ ਤੇ ਮੈਂ ਗੱਲ ਕਰੂੰਗਾ, ਇਹ ਫੋਕੀਆਂ ਗੱਲਾਂ ਨਹੀਂ ਕਰਦਾ, ਠੀਕ ਆ? ਤੇ ਤੈਨੂੰ ਪਤੰਦਰਾ ਆਪਾਂ ਇੱਥੋਂ ਟਰੈਕਟਰ ਦਵਾਇਆ, ਮੈਂ ਆਪਦੇ ਨਾਂ ਤੇ ਟਰੈਕਟਰ ਦਵਾਇਆ ਯਾਰ, ਠੀਕ ਆ? ਕਿੰਨਾ ਕੀ ਨਹੀਂ ਕੀਤਾ ਭਰਾਵਾ ਤੇਰੇ ਵਾਸਤੇ, ਹੈਂ? ਟਰਬੋ ਲਾ ਕੇ ਗਏ ਪਹਿਲਾਂ, ਫਿਰ ਆਹ ਟਰੈਕਟਰ ਇੰਨਾ ਵਧੀਆ ਤਿਆਰ ਕੀਤਾ। ਇੰਨਾ ਕੁਛ ਕਰਨ ਦਾ ਮੁੱਲ ਪਤਾ ਕੀ ਦਿੱਤਾ ਬੰਦੇ ਨੇ? ਇੱਥੇ ਸਕਰੀਨਸ਼ਾਟ ਲਾ ਦੂੰਗਾ ਮੈਂ, ਸਬੂਤ ਆਪਣੇ ਕੋਲੇ, ਆਪਾਂ ਐ ਫੋਕੀਆਂ ਨਹੀਂ ਮਾਰਦੇ। ਬੰਦੇ ਨੇ ਆਈਡੀ ਦਵਾਤੀ, ਕਾਪੀਰਾਈਟ ਮਾਰਤਾ ਪਤੰਦਰਾ। पता क्या बात है? इतना क पानी लो, इतना क पानी, चुल्लू भर पानी लो, नाक डबो के मर जाओ, ਠੀਕ ਹੈ? ਬਾਕੀ ਕਹਿੰਦੇ ਐ ਹੈ ਨਹੀਂ ਖੜਨ ਵਾਲੇ। ਮੈਨੂੰ ਪਹਿਲਾਂ ਹੀ ਮੇਰੇ ਯਾਰ ਕਹੀ ਜਾਂਦੇ ਸੀਗੇ ਬਾਈ, ਉਹ ਡਿਊਜ਼ ਫਾਰ ਵਾਲੇ ਭਰਾ ਵੀ ਕਹੀ ਜਾਂਦੇ ਸੀ, ਗੱਗੂ ਭਰਾ ਹੁਣੇ ਵੀ ਕਹੀ ਜਾਂਦੇ ਸੀ ਕਿ ਲੱਕੀ ਕੋਈ ਫਾਇਦਾ ਨਹੀਂ, ਇਹ ਇੰਨੇ ਵਾਲੇ ਹੈ ਨਹੀਂ ਜਿੰਨਾ ਆਪਾਂ ਇਹਨਾਂ ਦਾ ਕਰੀ ਜਾਂਦੇ ਆ। ਪਰ ਬਸ ਇੱਥੇ ਮੈਂ ਲਾਤਾ ਨਾ ਸਕਰੀਨਸ਼ਾਟ, ਦੇਖ ਲੈਣਾ ਤੁਸੀਂ ਕੀ ਕੁਝ ਹੋਇਆ। ਬਹੁਤ ਮਾੜੀ ਗੱਲ ਆ ਯਾਰ। ਬਾਕੀ ਅੱਜ ਤੋਂ ਬਾਈ ਆਪਣਾ ਓਕੇ ਬਾਈ ਟਾਟਾ। ਮੇਰੇ ਨਾਂ ਤੇ ਟਰੈਕਟਰ ਆ, ਉਹ ਜਦੋਂ ਮਰਜ਼ੀ ਆਪਦਾ ਪੰਜਾਬ ਆ ਕੇ ਆਰਸੀ ਲੈ ਜੀ, ਆਪਦੇ ਨਾਂ ਕਰਾ ਲਈ, ਸਹੀ ਹੈ ਨਾ?
ਅੱਜ ਤੋਂ ਆਪਣੀ ਓਕੇ ਬਾਈ, ਟਾਟਾ।
ਇਹ ਵੀਡੀਓ ਤੋਂ ਬਾਅਦ ਲੱਕੀ ਦੇ ਸਮਰਥਕ ਲਗਾਤਾਰ Guruveer ਦੇ ਖਿਲਾਫ ਬਿਆਨ ਦੇ ਰਹੇ ਹਨ ਅਤੇ ਉਸ ਨੂੰ ਗਲਤ ਕਰਾਰ ਦੇ ਰਹੇ ਹਨ। ਇਸੇ ਦੌਰਾਨ ਹੁਣ Guruveer ਨੇ ਵੀ ਇੱਕ ਵੀਡੀਓ ਸਾਂਝੀ ਕਰਦੇ ਹੋਏ ਇਹ ਫੈਸਲਾ ਕੀਤਾ ਹੈ ਕਿ ਉਹ ਹੁਣ ਟਰੈਕਟਰਾਂ ਵਾਲੀ ਫੀਲਡ ਤੋਂ ਪੂਰੀ ਤਰ੍ਹਾਂ ਦੂਰ ਜਾ ਰਿਹਾ ਵਾ। Guruveer ਦਾ ਕਹਿਣਾ ਹੈ ਕਿ ਹੁਣ ਉਸ ਦਾ ਮਨ ਟੁੱਟ ਚੁੱਕਾ ਹੈ ਅਤੇ ਉਹ ਅੱਗੇ ਕਦੇ ਵੀ ਟਰੈਕਟਰਾਂ ਨਾਲ ਦਿਖਾਈ ਨਹੀਂ ਦੇਵੇਗਾ।
मैं एक ऐसा अनाउंस करने वाला हूं जिससे मेरे जो भी भाई लोग हैं सभी खुश हो जाएंगे। मतलब मैं इस फील्ड को इतना दूर जा रहा हूं छोड़कर, इतना दूर जा रहा हूं छोड़कर, मैं पूरी चीजें बताऊंगा। बस मेरा अकाउंट आ जाए, मैं इस फील्ड में कभी काम नहीं करूंगा, क्योंकि इस चीज से हम इतना ज्यादा थक चुके हैं और इतनी ज्यादा नफरत और ये सारी चीजें ले बैठे हैं कि भाई अब मन ही करता है, मन नहीं करता है ये सब काम करने का, क्योंकि भाई इतनी बसड़ हो चुकी इस चीज में, लोग एक दूसरे को हराने के लिए पता नहीं किस हद तक गिर जाते हैं। तो भाई अब मेरे बस की नहीं है, मैं इस फील्ड को छोड़कर जा रहा हूँ हमेशा के लिए। मेरा बड़ा अकाउंट आ जाए, उसमें पूरी डिटेल में वीडियो बनाकर एक डालूंगा, उसके बाद कभी लौट के नहीं आऊंगा इस फील्ड में। धन्यवाद इतना प्यार और सपोर्ट दिखाने के लिए। मैं नहीं करने वाला अभी इसे काम। जहाँ पे तुम्हारी कंटेंट, तुम्हारी फील्ड और जो तुम्हारा ये सब चीजें तुम्हें ही मुबारक। मुझे ऐसी चीज नहीं चाहिए जहाँ पे मुझे नफरत मिले, भाइयों का प्यार नहीं मिले। मुझे ऐसी चीज कभी नहीं चाहिए, ऐसी फील्ड नहीं चाहिए जिससे मुझे नफरत मिले। मैं आया था यहाँ पे प्यार कमाने, नफरत कमाने नहीं आया था भाई।
ਸਾਡੇ ਵੱਲੋਂ ਲੱਕੀ ਅਤੇ Guruveer ਦੋਵਾਂ ਲਈ ਇਹੋ ਕਹਿਣਾ ਹੈ ਕਿ ਉਹਨਾਂ ਨੂੰ ਬੈਠ ਕੇ ਆਪਸ ਵਿੱਚ ਆਪਣੀਆਂ ਨਾਰਾਜ਼ਗੀਆਂ ਦੂਰ ਕਰ ਲੈਣੀਆਂ ਚਾਹੀਦੀਆਂ ਹਨ, ਕਿਉਂਕਿ ਦੋਨਾਂ ਦੀ ਜੋੜੀ ਨੂੰ ਲੋਕ ਬੇਹੱਦ ਪਿਆਰ ਕਰਦੇ ਨੇ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।